ਇਹੋ ਨਾਮ ਕਰ ਆਪਣੇ ਚੇਰੇ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ। ਚਿੰਤਾ ਲਾਹੇ ਹਮਾਰੀ। ਸਗਲ ਦੁਆਰ ਕੋ ਛਾਡ ਕੈ ਗਇਓ ਤੁਹਾਰੋ ਦੁਆਰ। ਬਾਹਿ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਤੇਰੇ ਕਵਨ ਕਵਨ ਗੁਣ ਗਾਇ ਕੈ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਾਕੂੰ, ਤੂੰ ਠਾਕੁਰ ਊਚ ਭਗਵਾਨ। ਆਨੰਦ ਗੁਣੀ ਨਿਧਾਨ, ਗੁਰੂ ਗਰੀਬ ਨਵਾਜ, ਗੁਰੂ ਗਰੀਬ ਨਵਾਜ। ਆਸਾ ਮਹਲਾ ਚੌਥਾ। ਹਰ ਅੰਮ੍ਰਿਤ ਭਗਤ ਭੰਡਾਰ ਹੈ, ਗੁਰ ਸਤਿਗੁਰ ਪਾਸੇ ਰਾਮ ਰਾਖਦੇ। ਗੁਰ ਸਤਿਗੁਰ ਸੱਚਾ ਸਾਹੁ ਹੈ, ਲਿਖ ਦੇ ਹਰ ਰਾਸੇ। ਧਨ ਧਨ ਵਣਜਾਰਾ ਵਣਜ ਹੈ, ਗੁਰੂ ਸਾਹਿਬ ਸਵਾਸੇ। ਜਨ ਨਾਨਕ ਗੁਰ ਤਿਨੀ ਪਾਇਆ, ਜਿਨ ਧੁਰ ਲਿਖਤ ਲਿਲਾਟ ਲਿਖਾਸੇ। ਸ਼ਲੋਕ ਮਹਲਾ ਪਹਿਲਾ। ਪੜ ਪੜ ਗੱਡੀ ਲੱਦੀਐ, ਪੜ ਪੜ ਭਰੀਐ ਸਾਖ। ਪੜ ਪੜ ਬੇੜੀ ਪਾਈਐ, ਪੜ ਪੜ ਗੱਡੀਐ ਖਾਕ। ਪੜੀਐ ਜੇਤੇ ਬਰਸ ਰਾਤ, ਪੜੀਐ ਜੇਤੇ ਮਾਸ। ਪੜੀਐ ਜੇਤੀ ਆਰਜਾ, ਪੜੀਐ ਜੇਤੇ ਸਾਸ। ਨਾਨਕ ਲੇਖੇ ਇੱਕ ਗੱਲ, ਪਰ ਹਉਮੈ ਚਖਨਾ ਜਾਤ ਮਹਲਾ ਪਹਿਲਾ।
ਲਿਖ ਲਿਖ ਪੜਿਆ ਤੇਤਾ ਘੜਿਆ, ਬਹੁ ਤੀਰਥ ਭਵਿਆ ਤੇਤੋ ਲਵਿਆ। ਬਹੁ ਭੇਖ ਕੀਆ ਦੇਹੀ ਦੁਖ ਦੀਆ, ਸਭ ਵੇਚੀਆ ਆਪਣਾ ਕੀਆ। ਅੰਨ ਨਾ ਖਾਇਆ ਸਾਧ ਗਵਾਇਆ, ਬਹੁ ਦੁਖ ਪਾਇਆ ਦੂਜਾ ਪਾਇਆ। ਬਸਤਰ ਨਾ ਕਹਿ ਅਨਸ ਕਹਿ, ਕੋਨ ਵਿਗੋਤਾ ਕੋ ਜਾਗੇ ਗੁਰ ਸੂਤਾ। ਤਾਕੋ ਬੇਤਾਣਾ ਆਪਣਾ ਕੀਆ ਕਮਾਣਾ, ਅਨਮਲ ਖਾਈ ਸਿਰ ਸ਼ਾਹੀ ਪਾਈ। ਮੂਰਖ ਅੰਧੇ ਪਤ ਗਵਾਈ, ਬਿਨ ਨਾਵੇ ਕਿਛ ਖਾਇ ਨਾ ਪਾਈ। ਰਹੇ ਬਿਬਾਣੀ ਪੜੀ ਮਸਾਣੀ, ਅੰਤ ਨ ਜਾਣੇ ਫਿਰ ਪਛਤਾਣੀ। ਸਤਿਗੁਰ ਭੇਟੇ ਸੋ ਸੁਖ ਪਾਏ, ਹਰਿ ਕਾ ਨਾਮ ਮਨ ਵਸਾਏ।
ਨਾਨਕ ਨਦਰ ਕਰੇ ਸੋ ਪਾਏ, ਆਸ ਅੰਧੇਸੇ ਤੇ ਨ ਕੇਵਲ। ਹਉਮੈ ਸ਼ਬਦ ਜਲਾਏ। ਪਉੜੀ। ਭਗਤ ਤੇਰੇ ਮਨ ਭਾਵੰਦੇ, ਦਰ ਸੋਹਣਾ
ਕੀਰਤ ਗਾਵੰਦੇ। ਨਾਨਕ ਕਰਮਾਂ ਬਾਹਰੇ
ਦਰ ਢੋਲ
ਨ ਲੈਣੀ ਧਾਵੰਦੇ। ਹਜ਼ੂਰ ਨ ਬੁਝਣ ਆਪਣਾ,
ਹਰ ਹੁੰਦਾ
ਆਪ ਬਣਾਇਂਦੇ। ਹਉ ਢਾਡੀ ਕਾਢੀ ਹੁੰਦਾ,
ਹੋਇ ਉਤਮ
ਜਾਤ ਸਦਾਇਂਦੇ।
ਤਿਨ ਮੰਗਾ ਜੇ ਤੁਝੇ ਧਿਆਇਂਦੇ, ਤੁਝੇ ਧਿਆਇਂਦੇ, ਤੁਝੇ ਧਿਆਇਂਦੇ।
ਵਾਹਿਗੁਰੂ ਜੀ। ਪਉੜੀ। ਭਗਤ ਤੇਰੇ ਮਨ ਭਾਵੰਦੇ, ਦਰ ਸੋਹਣ ਕੀਰਤ ਗਾਵੰਦੇ। ਨਾਨਕ ਕਰਮਾਂ ਬਾਹਰ ਦਰ ਢੋਲ ਨ ਲੈਣੀ ਧਾਵੰਦੇ। ਇਕ ਮੂੰਹ ਨ ਬੁੱਝਣ ਆਪਣਾ, ਹਰ ਹੁੰਦਾ ਆਪ ਬਣਾਇਂਦੇ। ਹਉ ਢਾਡੀ ਕਾਢੀ ਜਾਤ, ਹੋਇ ਉਤਮ ਜਾਤ ਸਦਾਇਂਦੇ। ਤਿਨ ਮੰਗਾ ਜੇ ਤੁਝੇ ਧਿਆਇਂਦੇ, ਤਿਨ ਮੰਗਾ ਜੇ ਤੁਝੇ ਧਿਆਇਂਦੇ।
ਸੱਚ ਸਾਹਿਬ ਹਮਾਰਾ ਤੂੰ ਧਨੀ, ਸਭ ਜਗਤ ਵਣਜਾਰਾ ਰਾਮ ਰਾਏ। ਸਭ ਭਾਂਡੇ ਤੁਧੇ ਸਾਜਿਆ, ਵਿੱਚ ਵਸ ਹਰ ਧਾਰਾ। ਗੁਰ ਪਾਵੈ ਭਾਂਡੇ ਵਿੱਚ ਵਸ ਸਾ ਨਿਕਲੈ,
ਕਿਆ ਕੋਈ ਕਰੇ ਵਿਚਾਰਾ।
ਨਾਨਕ ਕੋ ਹਰ ਬਖਸ਼ਿਆ,
ਹਰ ਭਗਤ ਭੰਡਾਰਾ।
ਸ਼ਲੋਕ ਮਹਲਾ ਪਹਿਲਾ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਕੂੜ ਮੰਡਪ ਕੂੜ ਮਾੜੀ ਕੂੜ ਬੈਸਣਹਾਰ। ਕੂੜ ਸੋਇਨਾ ਕੂੜ ਰੂਪਾ ਕੂੜ ਪਹਿਨਣਹਾਰ। ਕੂੜ ਕਾਇਆ ਕੂੜ ਕੱਪੜ ਕੂੜ ਰੂਪ ਵਪਾਰ। ਕੂੜ ਮੀਆਂ ਕੂੜ ਬੀਬੀ ਖੱਪ ਹੋਏ ਖਾਰ। ਕੂੜ ਕੂੜੇ ਨੇਹੁ ਲਗਾ ਵਿਸਰਿਆ ਕਰਤਾਰ। ਕਿਸ ਨਾਲ ਕੀਜੈ ਦੋਸਤੀ ਸਭ ਜਗ ਚੱਲਣ ਹਾਰ। ਕੂੜ ਮਿੱਠਾ ਕੂੜ ਮਾਖਣ ਕੂੜ ਡੁੱਬੈ ਪੂਰ। ਨਾਨਕ ਵਖਾਣੈ ਬੇਨਤੀ ਤੁਧ ਬਾਝ ਕੂੜੋ ਕੂੜ। ਮਹਲਾ ਪਹਿਲਾ।
ਸੱਚ ਤਾਂ ਪੁਰ ਜਾਣੀਐ ਜਾਂ ਹਿਰਦੇ ਸੱਚਾ ਹੋਏ। ਕੂੜ ਕੀ ਮਲ ਉਤਰੈ ਤਨ ਕਰੇ ਹੱਛਾ ਧੋਏ। ਸੱਚ ਤਾਂ ਪੁਰ ਜਾਣੀਐ ਜਾਂ ਸੱਚ ਧਰੇ ਪਿਆਰ। ਨਾਉ ਸੁਖ ਮਨ ਵਸੀਐ ਨਾ ਪਾਈ ਮੋਖ ਦੁਆਰ। ਸੱਚ ਤਾਂ ਪੁਰ ਜਾਣੀਐ ਜਾਂ ਜੁਗਤ ਜਾਣੈ ਜੀਉ। ਧਰਤ ਕਾਇਆ ਸਾਧ ਕੇ ਵਿੱਚ ਦੇ ਕਰਤਾ ਜੀਉ। ਸੱਚ ਤਾਂ ਪੁਰ ਜਾਣੀਐ ਜਾਂ ਸਿੱਖ ਸੱਚੀ ਦੇ। ਦਇਆ ਜਾਣੈ ਜੀ ਕੀ ਕਿਛ ਪੁੰਨ ਦਾਨ ਕਰੇ। ਸੱਚ ਤਾਂ ਪੁਰ ਜਾਣੀਐ ਜਾਂ ਆਤਮ ਤੀਰਥ ਕਰੇ ਨਿਵਾਸ। ਸਤਿਗੁਰੂ ਨੂੰ ਪੁੱਛ ਕੈ ਲਹਿ ਲਹਿ ਕਰੇ ਨਿਵਾਸ।
ਸੱਚ ਸਭਨਾ ਹੋਇ ਦਾਰੂ ਪਾਪ ਕੱਢੇ ਧੋਇ। ਨਾਨਕ ਵਖਾਣੈ ਬੇਨਤੀ ਜਿਨ ਸੱਚ ਪੱਲੇ ਹੋਇ। ਪੌੜੀ। ਦਾਨ ਮਹਿੰਡਾ ਤਨੀਖਾ ਜੇ ਮਿਲੈ
ਤਾਂ ਮਸਤਕ ਲਾਈਐ, ਕੂੜਾ ਲਾਲਚ ਛੱਡੀਐ।
ਹੋਇ ਇਕ ਮਨ
ਅਲਖ ਧਿਆਈਐ, ਫਲ ਤੇ ਪਾਈਐ।
ਜੇ ਵੇਹੀ
ਕਾਰ ਕਮਾਈਐ, ਜੇ ਹੋਵੇ ਪੁਰਬ ਲਿਖਿਆ।
ਤਾਂ ਧੂੜ
ਤਿਨਾ ਦੀ ਪਾਈਐ। ਮਤ ਥੋੜੀ ਸੇਵ ਗਵਾਈਐ, ਸੇਵ ਗਵਾਈਐ, ਸੇਵ ਗਵਾਈਐ।
ਵਾਹਿਗੁਰੂ ਜੀ। ਪੌੜੀ। ਦਾਨ ਵੇਂਡਾ ਤਨੀਖਾ ਜੇ ਮਿਲੇ ਤਾਂ ਮਸਤਕ ਲਾਈਐ। ਕੂੜਾ ਲਾਲਚ ਛੱਡੀਐ, ਇੱਕ ਮਨ ਅਲਖ ਧਿਆਈਐ। ਫਲ ਤੇ ਉਹ ਪਾਈਐ ਜੇ ਵੇਹੀ ਕਾਰ ਕਮਾਈਐ। ਜੇ ਹੋਵੇ ਪੁਰਬ ਲਿਖਿਆ ਤਾਂ ਧੂੜ ਤਿਨਾ ਦੀ ਪਾਈਐ। ਮਤ ਥੋੜੀ ਸੇਵ ਗਵਾਈਐ, ਮਤ ਥੋੜੀ ਸੇਵ ਗਵਾਈਐ।
ਕਿਆ ਗੁਣ ਤੇਰੇ ਕਹਿ ਸਕੂੰ ਪ੍ਰਭ ਅੰਤਰਜਾਮੀ ਰਾਮ। ਅੰਤਰਜਾਮੀ ਰਾਮ ਪ੍ਰਭ ਅੰਤਰਜਾਮੀ ਰਾਮ, ਪ੍ਰਭ ਅੰਤਰਜਾਮੀ ਰਾਮ। ਕਿਆ ਗੁਣ ਤੇਰੇ ਕਹਿ ਸਕੂੰ ਪ੍ਰਭ ਅੰਤਰਜਾਮੀ ਰਾਮ। ਅੰਤਰਜਾਮੀ ਰਾਮ ਪ੍ਰਭ ਅੰਤਰਜਾਮੀ ਰਾਮ, ਪ੍ਰਭ ਅੰਤਰਜਾਮੀ ਰਾਮ। ਸਿਮਰ ਸਿਮਰ ਨਰਾਇਣ ਭਇ ਪਾਰ ਬ੍ਰਹਮੀ ਰਾਮ। ਸਿਮਰ ਸਿਮਰ ਨਰਾਇਣ ਭਇ ਪਾਰ ਬ੍ਰਹਮੀ ਰਾਮ, ਭਇ ਪਾਰ ਬ੍ਰਹਮੀ ਰਾਮ, ਭਇ ਪਾਰ ਬ੍ਰਹਮੀ ਰਾਮ। ਕਿਆ ਗੁਣ ਤੇਰੇ ਕਹਿ ਸਕੂੰ ਪ੍ਰਭ ਅੰਤਰਜਾਮੀ ਰਾਮ। ਅੰਤਰਜਾਮੀ ਰਾਮ ਪ੍ਰਭ ਅੰਤਰਜਾਮੀ ਰਾਮ, ਪ੍ਰਭ ਅੰਤਰਜਾਮੀ ਰਾਮ। ਗੁਣ ਗਾਵਤ ਗੋਬਿੰਦ ਕੈ ਸਭ ਇਛ ਪੁਜਾਮੀ ਰਾਮ। ਗੁਣ ਗਾਵਤ ਗੋਬਿੰਦ ਕੈ ਸਭ ਇਛ ਪੁਜਾਮੀ ਰਾਮ। ਨਾਨਕ ਉਤਰੈ ਜਪ ਹਰੈ ਸਭ ਹੂ ਕਾ ਸੁਆਮੀ ਰਾਮ।
ਨਾਨਕ ਉਤਰੈ ਜਪ ਹਰੈ, ਸਭ ਹੂ ਕਾ ਸੁਆਮੀ ਰਾਮ, ਸਭ ਹੂ ਕਾ ਸੁਆਮੀ ਰਾਮ, ਸਭ ਹੂ ਕਾ ਸੁਆਮੀ ਰਾਮ। ਕਿਆ ਗੁਣ ਤੇਰੇ ਕਹਿ ਸਕੂੰ ਪ੍ਰਭ ਅੰਤਰਜਾਮੀ ਰਾਮ, ਅੰਤਰਜਾਮੀ ਰਾਮ, ਪ੍ਰਭ ਅੰਤਰਜਾਮੀ ਰਾਮ। ਕਿਆ ਗੁਣ ਤੇਰੇ ਕਹਿ ਸਕੂੰ ਪ੍ਰਭ ਅੰਤਰਜਾਮੀ ਰਾਮ, ਅੰਤਰਜਾਮੀ ਰਾਮ, ਪ੍ਰਭ ਅੰਤਰਜਾਮੀ ਰਾਮ, ਪ੍ਰਭ ਅੰਤਰਜਾਮੀ ਰਾਮ, ਪ੍ਰਭ ਅੰਤਰਜਾਮੀ ਰਾਮ। ਹਮ ਕਿਆ ਗੁਣ ਤੇਰੇ ਵਿਸਰੈ ਸੁਆਮੀ, ਤੂੰ ਆਪੇ ਅਪਾਰੋ ਰਾਮ ਰਾਜੇ। ਹਰ ਨਾਮ ਸਲਾਹੈ ਦਿਨ ਰਾਤ, ਇਹਾ ਆਸ ਆਧਾਰੋ। ਹਮ ਮੂਰਖ ਕਛੂ ਨ ਜਾਣਨਾ, ਕਿਨ ਪਾਵੈ ਦੁਆਰੋ। ਨਾਨਕ ਹਰਿ ਕਾ ਦਾਸ ਹੈ, ਹਰਿ ਦਾਸ ਮਨਿਹਾਰੋ। ਸ਼ਲੋਕ ਮਹਲਾ ਪਹਿਲਾ। ਸਚ ਕਾਲ ਕੂੜ ਵਰਤਿਆ ਕਾਲ ਕਾਲਖ ਬੇਤਾਲ। ਜੀਉ ਬੀਜ ਪਤ ਲੈ ਗਏ, ਅਬ ਕਿਉ ਉਗਵੈ ਦਾਨ। ਜੇ ਕੋਇ ਤਉ ਉਗਵੈ ਰੁੱਤੀ ਰੁੱਤ ਹੋਇ। ਨਾਨਕ ਪਾਹੇ ਬਾਹਰਾ ਕੋਰੇ ਰੰਗ ਨ ਸੋਇ। ਕਵਿ ਕੂਟ ਚੜਾਈਐ ਸਭ ਪਉ ਤਨ ਹੋਇ। ਨਾਨਕ ਭਗਤੀ ਜੇ ਰਪੈ ਕੂੜੈ ਸੋਇ ਨ ਕੋਇ। ਮਹਲਾ ਪਹਿਲਾ।
ਲਬ ਪਾਪ ਦੁਇ ਰਾਜਾ ਮਹਿਤਾ, ਕੂੜ ਹੋਆ ਸਿਕਦਾਰ। ਕਾਮ ਨੇਤ ਸਦ ਪੂਛੀਐ, ਤਹ ਬਹਿ ਕਰੇ ਵਿਚਾਰ। ਅੰਧੀ ਰਾਇ ਅਤ ਗਿਆਨ ਵਿਹੂਣੀ, ਪਾਹੇ ਪਰੇ ਮੁਰਦਾਰ। ਗਿਆਨੀ ਨੱਚੇ ਬਾਜੇ ਵਾਵੈ, ਰੂਪ ਕਰੇ ਸਿੰਗਾਰ। ਕੂਚੈ ਕੂਕੈ ਵਾਦਾ ਗਾਵੈ, ਜੋਧਾ ਕਾ ਵਿਚਾਰ। ਮੂਰਖ ਪੰਡਤ ਹਿਕਮਤ ਹੁੰਜਤ, ਸੰਜੇ ਕਰੇ ਪਿਆਰ। ਧਰਮੀ ਧਰਮ ਕਰੇ ਗਾਵਾਵੈ, ਮੰਗੇ ਮੋਖ ਦੁਆਰ। ਜਤੀ ਸਦਾਵੈ ਜੁਗਤ ਨ ਜਾਣੈ, ਛੱਡ ਬਹਿ ਪਰਵਾਰ। ਸਭ ਕੋ ਪੂਰਾ ਆਪੇ ਹੋਵੈ, ਘਟ ਨ ਕੋਈ ਆਖੈ।
ਪਤ ਪਰਵਾਣਾ ਪਿੱਛੇ ਪਾਈਐ, ਜਨ ਨਾਨਕ ਢੋਲਿਆ ਜਾਪੇ। ਮਹੱਲਾ ਪਹਿਲਾ।
ਵਦੀ ਸੋ ਵਜਗ ਨਾਨਕਾ ਸੱਚਾ ਵੇਖੇ ਸੋਏ, ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਅੱਗੇ ਜਾਤ ਨ ਜੋ ਰਹੇ ਅੱਗੇ ਜੀਉ ਨਵੇ,
ਜਿਨ ਕੀ ਲੇਖੇ ਪਤ ਪਵੈ ਚੰਗੇ ਸੇਈ ਫਿਰ। ਪੌੜੀ। ਤੁਰ ਕਰਮ ਜਿਨਾ ਕੋ ਤੁਧ ਪਾਇਆ, ਤਤ ਹੀ ਖਸਮ ਧਿਆਇਆ। ਇਨਾ ਜਨਤਾ ਕੇ ਵਸ ਕਿਛ ਨਹੀਂ, ਤੁਧ ਵੇਖੀ ਜਗਤ ਉਪਾਇਆ। ਇਕਨਾ ਨੂੰ ਤੂੰ ਮੇਲ ਲੈ, ਆਪ ਤੁਧ ਖਵਾਇਆ। ਗੁਰ ਕਿਰਪਾ ਤੇ ਜਾਣਿਆ, ਜਿਥੇ ਤੁਧ ਆਪ ਬੁਝਾਇਆ। ਸਹਿਜੇ ਹੀ ਸੱਚ ਸਮਾਇਆ, ਸੱਚ ਸਮਾਇਆ, ਸੱਚ ਸਮਾਇਆ।
ਵਾਹਿਗੁਰੂ ਜੀ। ਪੌੜੀ। ਤੁਰ ਕਰਮ ਜਿਨਾ ਕੋ ਤੁਧ ਪਾਇਆ, ਤਤ ਹੀ ਖਸਮ ਧਿਆਇਆ। ਇਨਾ ਜਨਤਾ ਕੈ ਵਸ ਕਿਛ ਨ ਤੁਧ ਵੇਖੀ ਜਗਤ ਉਪਾਇਆ। ਇਕਨਾ ਨੂੰ ਤੂੰ ਮੇਲਿਆ ਤਾ ਤੁਧ ਖਵਾਇਆ। ਗੁਰ ਕਿਰਪਾ ਤੇ ਜਾਣਿਆ ਜਿਥੇ ਤੁਧ ਆਪ ਬੁਝਾਇਆ। ਸਹਿਜੇ ਹੀ ਸੱਚ ਸਮਾਇਆ, ਸਹਿਜੇ ਹੀ ਸੱਚ ਸਮਾਇਆ।
ਜਿਉ ਭਾਵੈ ਤਿਉ ਰਾਖ ਲੈ, ਹਮ ਸ਼ਰਨ ਪ੍ਰਭ ਆਏ ਰਾਮ ਰਾਜੇ। ਹਮ ਭੂਲ ਵਿਗਾੜੈ ਤਿਨ ਸਿਰਾ, ਹਰ ਲਾਜ ਰਖਾਏ। ਹਮ ਬਾਲਕ ਤੂੰ ਗੁਰ ਪਿਤਾ ਹੈ, ਏ ਮਤ ਸਮਝਾਏ। ਜਨ ਨਾਨਕ ਦਾਸ ਹਰ ਕਾਂਢਿਆ, ਹਰ ਪੈਜ ਰਖਾਏ। ਸ਼ਲੋਕ ਮਹਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾ ਸੁਧ ਕਾਮ ਨ ਹੋਈ। ਤੂੰ ਕਰਤਾ ਕਰਨਾ ਮੈਂ ਨਾਹੀ, ਜਾਹੋ ਕਰੀ ਰਾਹੋ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਰਹਾਉ। ਜਾਤ ਮੈਂ ਜੋਤ ਜੋਤ ਮੈਂ ਜਾਤਾ, ਅਕਲ ਕਲਾ ਭਰਪੂਰ ਰਿਹਾ। ਤੂੰ ਸੱਚਾ ਸਾਹਿਬ ਸਿਫਤ ਸੁਆਹ, ਜਿਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਿਹਾ। ਮਹਲਾ ਦੂਜਾ।
ਜੋਗ ਸ਼ਬਦੰ ਗਿਆਨ ਸ਼ਬਦੰ ਵੇਦ ਸ਼ਬਦੰ ਬ੍ਰਾਹਮਣ ਹੈ। ਖੱਤਰੀ ਸ਼ਬਦੰ ਸੂਰ ਸ਼ਬਦੰ ਸੂਦਰ ਸ਼ਬਦੰ ਪ੍ਰਾਕ੍ਰਿਤ ਹੈ। ਸਰਬ ਸ਼ਬਦੰ ਏਕ ਸ਼ਬਦੰ ਜੇ ਕੋ ਜਾਣੈ ਤੇਉ, ਨਾਨਕ ਤਾ ਕਾ ਦਾਸ ਹੈ, ਸੋਈ ਨਿਰੰਜਨ ਦੇਵ। ਮਹੱਲਾ ਦੂਜਾ।
ਏ ਕ੍ਰਿਸ਼ਨ ਸਰਬ ਦੇਵਾ ਦੇਵ ਦੇਵਾ ਤਾ ਆਤਮਾ, ਆਤਮਾ ਵਾਸੁਦੇਵ ਜੇ ਕੋ ਜਾਣੇ ਮੇਰੋ। ਨਾਨਕ ਤਾ ਕਾ ਦਾਸ ਹੈ, ਸੋਈ ਨਿਰੰਜਨ ਦੇਵ। ਮਹੱਲਾ ਪਹਿਲਾ।
ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ। ਪੌੜੀ ਪੜਿਆ ਹੋਵੇ ਗੁਣੇਗਾ, ਤਾਂ ਉਮੀ
ਸਾਧ ਨ ਮਾਰੀਐ, ਜਿਹਾ ਘਾਲੇ ਘਾਲਣਾ
ਤੇਰੇ ਹੋ
ਨਾਮ ਵਿਚਾਰੀਐ, ਐਸੀ ਕਲਾ ਨ ਖੇਡੀਐ।
ਜਿਤ ਦਰਗਹਿ
ਗਿਆ ਹਾਰੀਐ, ਪੜਿਆ ਅੱਗੇ ਉਮੀਆਂ
ਵਿਚਾਰ
ਅੱਗੇ ਵਿਚਾਰੀਐ,
ਉਹ ਚੱਲੈ
ਸੋ ਅੱਗੇ ਮਾਰੀਐ, ਅੱਗੇ ਮਾਰੀਐ, ਅੱਗੇ ਮਾਰੀਐ।
ਵਾਹਿਗੁਰੂ ਜੀ। ਪੌੜੀ ਪੜਿਆ ਹੋਵੇ ਗੁਣੀਗਾ, ਤੂੰ ਵੀ ਸਾਧ ਮਾਰੀਐ, ਜਿਹਾ ਘਾਲੇ ਘਾਲਣਾ ਤੇ ਵੇ ਹੋਣਾ ਪਚਾਰੀਐ। ਐਸੀ ਕਲਾ ਨ ਖੇਡੀਐ, ਜਿਤ ਦਰਗਹਿ ਗਿਆ ਹਾਰੀਐ। ਪੜਿਆ ਤੀਵੀਆਂ ਵਿਚਾਰ ਕੇ ਵਿਚਾਰੀਐ, ਮੁਚਲੇ ਸੋ ਅੱਗੇ ਮਾਰੀਐ, ਮੁਚਲੇ ਸੋ ਅੱਗੇ ਮਾਰੀਐ।
ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ ਰਾਮ ਰਾਮ ਦੇ। ਹਰਨਾਕਸ਼ ਦੁਸ਼ਟ ਹਰ ਵਾਰਿਆ,
ਪ੍ਰਹਿਲਾਦ ਤਰਾਇਆ।
ਉਤਾਰੀਆਂ ਨਿੰਦਕਾਂ ਪਿੰਡੇ,
ਨਾਮ ਦੇਵ ਮੁਖ ਲਾਇਆ।
ਜਨ ਨਾਨਕ ਐਸਾ ਹਰ ਸੇਵਿਆ,
ਅੰਤ ਲਏ ਚੜਾਇਆ।
ਸ਼ਲੋਕ ਮਹਲਾ ਪਹਿਲਾ। ਆਪੇ ਭਾਂਡੇ ਸਾਜਨ ਆਪੇ ਪੂਰਨ ਦੇਵ। ਇਕਨੀ ਦੁੱਧ ਸਮਾਈ, ਇਕ ਚੁੱਲ੍ਹੇ ਰਹਿਨ ਚੜੇ, ਇਕ ਨਿਹਾਲੀ ਪੈ ਸਵਨ, ਇਕ ਉੱਪਰ ਰਹਿਨ ਖੜੇ। ਤਿਨਾ ਸਵਾਰੇ ਨਾਨਕਾ, ਜਿਨ ਕੋ ਨਦਰ ਕਰੇ। ਮਹਲਾ ਦੂਜਾ।
ਆਪੇ ਸਾਜੇ ਕਰਿਆ, ਪੁਜਾਈ ਰਖਿਆ, ਤਿਸ ਵਿੱਚ ਅੰਤ ਉਪਾਇ ਕੈ, ਦੇਖੇ ਥਾਪ ਉਪਾਇ।
ਕਿਸਨੂੰ ਕਹੀਏ ਨਾਨਕਾ, ਨਾਨਕਾ, ਸਭ ਕਿਛ ਆਪੇ ਆਪ। ਪੌੜੀ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨ ਜਾਏ, ਸੋ ਕਰਤਾ ਕਾਦਰ ਕਰੀਮ। ਤੇ ਜੀਆਂ ਰਿਜ਼ਕ ਸੰਭਾਏ, ਸਾਈ ਕਾਰ ਕਮਾਵਣੀ। ਤੁਰ ਛੋਡੀ ਤਿਨੈ ਪਾਏ, ਨਾਨਕ ਏਤੀ ਬਾਹਰੀ। ਬਹੁ ਦੂਜੀ ਨਾਹੀ ਜਾਏ, ਸੋ ਕਰੈ ਜੇ ਤਿਸੈ ਰਜਾਏ, ਤਿਸੈ ਰਜਾਏ, ਤਿਸੈ ਰਜਾਏ ਸੁਧ।
ਵਾਹਿਗੁਰੂ ਜੀ। ਪੌੜੀ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨ ਜਾਏ, ਸੋ ਕਰਤਾ ਕਾਦਰ ਕਰੀਮ ਤੇ ਜੀਆਂ ਰਿਜ਼ਕ ਸੰਭਾਏ। ਸਾਈ ਕਾਰ ਕਮਾਵਣੀ ਤੁਰ ਛੋਡੀ ਤਿਨੈ ਪਾਏ। ਨਾਨਕ ਏਤੀ ਬਾਰਿਆ ਦੂਜੀ ਨਾਹੀ ਜਾਏ, ਸੋ ਕਰੇ ਜੇ ਤਿਸੈ ਰਜਾਏ, ਸੋ ਕਰੇ ਜੇ ਤਿਸੈ ਰਜਾਏ ਸੁਧ। ਸਤਿਨਾਮ ਸ੍ਰੀ ਵਾਹਿਗੁਰੂ ਜੀ।
ਸ੍ਰੀ ਵਾਹਿਗੁਰੂ ਜੀ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਕੇਤੀ ਗੁਰਮਤਿ ਆਵ ਰਾਗ ਸੰਤ ਪਰਵਾਰ ਮੈਂ ਸ਼ਬਦ ਗਾਵਣ ਆਏ, ਸ਼ਬਦ ਤੁਸਾ ਗਾਵ ਹਰੀ ਕੇਰਾ।
ਆਇਆ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਹਰ ਹਰ ਨਾਮ।
ਆਨੰਦ ਤੂੰ ਮਨ ਮੇਰੇ ਦੂਖ ਸਭ ਵਿਸਾਰਨਾ।
ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗਲਾਂ ਸਿਮਰਨ ਸੁਆਮੀ ਸੁਖ ਮਨੋ ਵਿਸਾਰੀ।
ਕਹੈ ਨਾਨਕ ਮਨ ਮੇਰੇ ਹਰ ਹਰ ਨਾਮ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ,
ਕਰਤਾ ਤੇਰੇ ਸਭ ਹੈ, ਜਿਸ ਤੇਰੇ ਸੋ ਪਾਵੇ।
ਸਦਾ ਤਿਸੈ ਨਾਲ ਤੇਰੀ ਨਾਮ ਮਨ ਵਸਾਵੇ।
ਨਾਮ ਜਿਸੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰ। ਸਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ।
ਕਰ ਕਾਮ ਮਨ ਆਇ ਵਸਿਆ ਜਿਨ ਇੱਛਾ ਸਭ ਪੁਜਾਈਆ।
ਸਦਾ ਕੁਰਬਾਨ ਕੀਤਾ ਗੁਰ ਭੇਟੋ ਜਿਸ ਦੀਆਂ ਏਕ ਵਡਿਆਈਆਂ।
ਕਹੈ ਨਾਨਕ ਸੁਣੋ ਆਨੰਦੋ ਸ਼ਬਦ ਕਰਮ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਵਾਜੇ ਪੰਚ ਸ਼ਬਦ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਗਾਵੇ ਸੁਭਾਈਆ।
ਸਤਿਗੁਰੂ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਧਰਮ ਪਾਇਆ ਗੁਰ ਤੇ ਨਾਮ ਹਰਿ ਕੈ ਲਾਗੇ।
ਕਹੈ ਨਾਨਕ ਤੂੰ ਆਜ ਕਰਿਆ ਹਰਿ
ਵਾਜੇ। ਮਨ ਸੁਣੋ ਵਡਭਾਗਿਓ ਸਗਲ ਮਨੋਰਥ ਪੂਰੇ,
ਪਾਰ ਬ੍ਰਹਮ ਪਾਇਆ ਪੂਰੇ।
ਦੁਖ ਰੋਗ ਸੰਤਾਪ ਉਤਰੈ ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕੈ ਦੇਵ ਸਤਿਗੁਰ ਭਰਪੂਰੇ, ਬਿਨਵੰਤ ਨਾਨਕ ਚਰਨ ਲਾਗੇ ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕੈ ਦੇਵ ਸਤਿਗੁਰ ਭਰਪੂਰੇ, ਬਿਨਵੰਤ ਨਾਨਕ ਚਰਨ ਲਾਗੇ ਵਾਜੇ ਅਨਹਦ ਤੂਰੇ। ਜਪੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸ੍ਰੀ ਵਾਹਿਗੁਰੂ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲੋ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ। ਕਰਮੀ ਆਪੋ ਆਪਣੀ, ਕਰਮੀ ਆਪੋ ਆਪਣੀ, ਕੇ ਨੇੜੇ ਕੈ ਦੂਰ। ਜਿਨੀ ਨਾਮ ਧਿਆਇਆ ਭਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ ਭਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਕੋਇ ਨਾ ਜਾਣੈ ਤੁਮਰਾ ਅੰਤ। ਊਚੇ ਸੇ ਊਚਾ
ਭਗਵੰਤ। ਸਗਲ ਸਮਗਰੀ ਤੁਮਰੈ ਸੁੰਦਰ ਧਾਰੀ। ਤੁਮ।